ਇਸ ਵੀਡੀਓ ਦੇ ਐਂਡ ਤੱਕ ਤੁਹਾਨੂੰ ਕਲੀਅਰ ਆਨਸਰ ਮਿਲ ਜਾਏਗਾ ਵੀ ਦੋ ਹਜ਼ਾਰ ਪੱਚੀ ਦੇ ਵਿੱਚ ਕਿੱਥੇ ਇਨਵੈਸਟ ਕਰਨਾ ਚਾਹੀਦਾ ਹੈ। ਤੇ ਹਾਂ, ਜਿਹੜੇ A M F I mutual fund distributor ਨੇ ਨਾ, ਜਿਹੜੇ ਰਜਿਸਟਰਡ ਨੇ A M F I ਦੇ ਨਾਲ, ਉਹਨਾਂ ਦੇ ਲਈ ਇਸ ਵੀਡੀਓ ਦੇ ਵਿੱਚ ਇੱਕ ਗੁੱਡ ਨਿਊਜ਼ ਹੈ। ਸੋ ਵੀਡੀਓ ਨੂੰ ਪੂਰਾ ਜ਼ਰੂਰ ਦੇਖਣਾ। ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਇਨਵੈਸਟ ਕਿੱਥੇ ਕਰੀਏ, ਇਹਦਾ ਆਨਸਰ ਜਾਣਨ ਦੇ ਲਈ ਆਪਾਂ ਥੋੜੀ ਜਿਹੀ ਹਿਸਟਰੀ ਦੇਖ ਲੈਂਦੇ ਹਾਂ। B S E Sensex ਉੱਨੀ ਸੌ ਛਿਆਸੀ ਦੇ ਵਿੱਚ ਸ਼ੁਰੂ ਹੋਇਆ ਸੀ ਤੇ ਜਦੋਂ ਇਹ ਸੈਂਸੈਕਸ ਸ਼ੁਰੂ ਹੋਇਆ ਸੀ ਤਾਂ ਬੇਸ ਪ੍ਰਾਈਸ ਸੌ ਸੈੱਟ ਕੀਤਾ ਗਿਆ ਸੀ ਤੇ ਅੱਜ ਦੀ ਡੇਟ ਦੇ ਵਿੱਚ B S E Sensex ਅੱਸੀ ਪਚਾਸੀ ਹਜ਼ਾਰ ਦੇ ਕਰੀਬ ਚੱਲ ਰਿਹਾ ਹੈ। ਮਤਲਬ ਕਿ ਚਾਲੀ ਸਾਲਾਂ ਦੇ ਵਿੱਚ ਅੱਠ ਸੌ ਗੁਣਾ ਦਾ ਰਿਟਰਨ। ਕਿ ਉੱਨੀ ਸੌ ਛਿਆਸੀ ਦੇ ਵਿੱਚ ਜੇਕਰ ਤੁਸੀਂ ਹਜ਼ਾਰ ਰੁਪਏ B S E Sensex ਦੇ ਵਿੱਚ ਇਨਵੈਸਟ ਕੀਤੇ ਹੁੰਦੇ ਤਾਂ ਅੱਜ ਦੀ ਡੇਟ ਦੇ ਵਿੱਚ ਉਹ ਅੱਠ ਲੱਖ ਰੁਪਏ ਬਣ ਜਾਣੇ ਸੀ। ਹੁਣ ਇਹ ਦੇਖ ਕੇ ਲੱਗ ਰਿਹਾ ਹੈ ਵੀ ਇਹ ਕਿਵੇਂ ਪੋਸੀਬਲ ਹੋ ਸਕਦਾ, ਅੱਠ ਸੌ ਗੁਣਾ ਦਾ ਰਿਟਰਨ ਕਿਵੇਂ ਆ ਸਕਦਾ ਹੈ? ਬਟ ਜੇਕਰ ਤੁਸੀਂ ਈਅਰਲੀ ਕੰਪਾਊਂਡਿੰਗ ਦੇ ਹਿਸਾਬ ਨਾਲ ਦੇਖੋਗੇ ਤਾਂ ਸਾਲ ਦਾ ਪੰਦਰਾਂ ਸੋਲਾਂ ਪਰਸੈਂਟ ਹੀ ਰਿਟਰਨ ਨਿਕਲ ਕੇ ਸਾਹਮਣੇ ਆਊਗਾ। ਬਟ ਹੁਣ ਇਹ ਇੰਨਾ ਰਿਟਰਨ ਆ ਕਿਵੇਂ ਰਿਹਾ? ਇਨਫੈਕਟ ਜਿਹੜੀ ਮਾਰਕੀਟ ਆ ਉਹ ਵੱਧਦੀ ਕਿਉਂ ਹੈ? ਇਹ ਜਿਹੜੀ ਮਾਰਕੀਟ ਹੈ ਨਾ, ਇਹ ਮੂਵਮੈਂਟ ਦੇਖ ਕੇ ਜੀਡੀਪੀ ਦੇ ਹਿਸਾਬ ਨਾਲ ਵੱਧਦੀ ਹੈ। ਜਿਵੇਂ ਜਿਵੇਂ ਜੀਡੀਪੀ ਵਧੇਗੀ, ਉਵੇਂ ਉਵੇਂ ਮਾਰਕੀਟ ਵੀ ਵੱਧਦੀ ਹੈ। ਹੁਣ ਜੇਕਰ ਆਪਾਂ ਪਿਛਲੇ ਚਾਲੀ ਪੰਜਾਹ ਸਾਲ ਦਾ ਡਾਟਾ ਦੇਖੀਏ ਤਾਂ ਇੰਡੀਆ ਦੇ ਔਨ ਐਨ ਐਵਰੇਜ ਜੀਡੀਪੀ ਸੱਤ ਤੋਂ ਅੱਠ ਪਰਸੈਂਟ ਦੇ ਹਿਸਾਬ ਨਾਲ ਵਧੀ ਹੈ ਤੇ ਇਹਦੇ ਨਾਲ ਨਾਲ ਛੇ ਸੱਤ ਪਰਸੈਂਟ ਇਨਫਲੇਸ਼ਨ ਵੀ ਵਧਿਆ। ਹੁਣ ਜੇਕਰ ਆਪਾਂ ਇਹਨਾਂ ਦੋਨਾਂ ਨੂੰ ਐਡ ਕਰ ਲਈਏ, ਜਿਹਨੂੰ ਕਿ ਬਾਈ ਦਾ ਵੇ ਆਪਾਂ ਨੋਮੀਨਲ ਜੀਡੀਪੀ ਕਹਿੰਦੇ ਆ, ਤਾਂ ਪੰਦਰਾਂ ਸੋਲਾਂ ਪਰਸੈਂਟ ਦੇ ਕਰੀਬ ਬਣ ਜਾਂਦਾ ਹੈ। ਤਾਂ ਮਤਲਬ ਕਿ ਇੰਡੀਆ ਦੀ nominal G D P on an average ਪੰਦਰਾਂ ਸੋਲਾਂ ਪਰਸੈਂਟ ਦੇ ਹਿਸਾਬ ਨਾਲ ਵਧੀ ਹੈ ਤੇ ਹਰ ਸਾਲ ਇਹ ਚੀਜ਼ ਮਾਰਕੀਟ ਦੇ ਵਿੱਚ ਵੀ ਰਿਫਲੈਕਟ ਹੋਈ ਹੈ। ਹੁਣ ਸ਼ਾਰਟ ਟਰਮ ਦੇ ਵਿੱਚ ਇਕੁਏਸ਼ਨ ਥੋੜੀ ਜਿਹੀ ਗੜਬੜੀ ਹੋ ਸਕਦੀ ਹੈ, ਬਟ ਲੌਂਗ ਟਰਮ ਦੇ ਵਿੱਚ ਜੇਕਰ ਦੇਖੋਗੇ ਤਾਂ ਪ੍ਰੋਪਰ ਕੋਰਿਲੇਸ਼ਨ ਦਿਖੇਗਾ ਤੇ ਇਹ ਚੀਜ਼ ਤੁਸੀਂ ਕਿਸੇ ਵੀ ਦੇਸ਼ ਦੇ ਡਾਟਾ ਦੇ ਨਾਲ ਦੇਖ ਸਕਦੇ ਹੋ। ਹੁਣ ਜਾਪਾਨ ਦੇ ਵਿੱਚ ਕਹਿ ਰਿਹਾ ਵੀ ਪਿਛਲੇ ਕਈ ਸਾਲਾਂ ਤੋਂ ਨਾ ਜਿਹੜੀ ਸਟਾਕ ਮਾਰਕੀਟ ਆ ਉਹ ਵਧ ਨਹੀਂ ਰਹੀ। ਉਹ ਭਾਈ, ਉਹਨਾਂ ਦੀ ਨੋਮੀਨਲ ਜੀਡੀਪੀ ਤਾਂ ਦੇਖੋ, ਉਹ ਵੀ ਤਾਂ ਨਹੀਂ ਵਧ ਰਹੀ। ਤੇ ਇਹ ਚੀਜ਼ ਹਰੇਕ ਦੇਸ਼ ਦੇ ਡਾਟਾ ਨਾਲ ਕਰਕੇ ਦੇਖ ਸਕਦੇ ਹੋ ਤੁਸੀਂ। ਤਾਂ ਚਲੋ ਆਪਾਂ ਇੰਡੀਆ ਦਾ ਪਿਛਲੇ ਵੀਹ ਸਾਲ ਦਾ ਜੀਡੀਪੀ ਦਾ ਡਾਟਾ ਦੇਖ ਲੈਂਦੇ ਹਾਂ, ਸਾਨੂੰ ਥੋੜੀ ਜਿਹੀ ਹੋਰ ਕਲੈਰਿਟੀ ਮਿਲ ਜਾਏਗੀ। ਦੋ ਹਜ਼ਾਰ ਤਿੰਨ ਚਾਰ ਦੇ ਵਿੱਚ ਜਿਹੜੀ ਇੰਡੀਆ ਦੀ ਜੀਡੀਪੀ ਸੀ ਉਹ ਪੱਚੀ ਲੱਖ ਕਰੋੜ ਦੀ ਸੀ ਤੇ ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਉਹੀ ਜੀਡੀਪੀ ਤਿੰਨ ਸੌ ਪੱਚੀ ਲੱਖ ਕਰੋੜ ਦੀ ਹੋ ਗਈ ਸੀ। ਮਤਲਬ ਕਿ ਵੀਹ ਸਾਲਾਂ ਦੇ ਵਿੱਚ ਇੰਡੀਆ ਦੀ ਜੀਡੀਪੀ ਅਪਰੋਕਸੀਮੇਟਲੀ ਤੇਰਾਂ ਗੁਣਾ ਵਧੀ ਹੈ। ਤੇ ਦੋ ਹਜ਼ਾਰ ਤਿੰਨ ਚਾਰ ਦੇ ਵਿੱਚ ਜੇਕਰ ਨਿਫਟੀ ਦੇਖੀਏ ਤਾਂ ਦੋ ਹਜ਼ਾਰ ਦੇ ਲੈਵਲ ਤੇ ਸੀ ਤੇ ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਉਹੀ ਨਿਫਟੀ ਛੱਬੀ ਹਜ਼ਾਰ ਦੇ ਲੈਵਲ ਤੇ ਆ ਗਿਆ ਸੀ। ਮਤਲਬ ਕਿ ਮਾਰਕੀਟ ਦੇ ਵਿੱਚ ਵੀ ਅਪਰੋਕਸੀਮੇਟਲੀ ਤੇਰਾਂ ਗੁਣੀ ਗਰੋਥ ਹੋਈ ਹੈ। ਸੋ ਲੌਂਗ ਟਰਮ ਦੇ ਤੌਰ ਤੇ ਦੇਖੋਗੇ ਤਾਂ ਜਿਹੜਾ ਡਾਟਾ ਹੈ ਮੋਟਾ-ਮੋਟਾ ਮੈਚ ਹੋ ਹੀ ਜਾਂਦਾ ਹੈ। ਸੋ ਇਹ ਤਾਂ ਹੋ ਗਈ ਵੀਹ ਸਾਲਾਂ ਦੀ ਗੱਲ, ਬਟ ਜੇਕਰ ਪਿਛਲੇ ਪੰਜ ਸਾਲਾਂ ਦੀ ਗੱਲ ਕਰੀਏ ਤਾਂ ਪਿਛਲੇ ਪੰਜ ਸਾਲ ਸਟਾਕ ਮਾਰਕੀਟ ਦੇ ਇਦਾਂ ਦੇ ਨਿਕਲੇ ਆ ਜਿਵੇਂ ਮਾਰਕੀਟ 'ਚ ਕਿਸੇ ਨੇ ਰਾਕੇਟ ਲਾਤਾ ਹੋਵੇ। ਸੋ ਇੱਥੋਂ ਸ਼ੁਰੂਆਤ ਹੁੰਦੀ ਹੈ ਸਾਡੇ ਦੂਜੇ ਚੈਪਟਰ ਦੀ, ਦੋ ਹਜ਼ਾਰ ਉੱਨੀ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਦਾ ਟਾਈਮ ਪੀਰੀਅਡ, ਜਿਹਨੂੰ ਕਿ ਆਪਾਂ ਬਹੁਤ ਹੀ ਐਕਸਟ੍ਰੀਮ ਗਰੋਥ ਦਾ ਟਾਈਮ ਵੀ ਕਹਿ ਸਕਦੇ ਹਾਂ। ਕਿ ਵਾਕਈ ਇਹ ਐਕਸਟ੍ਰੀਮ ਗਰੋਥ ਸੀ ਜਾਂ ਕੁਝ ਹੋਰ ਹੀ ਹੈ? ਆਜੋ ਦੇਖ ਲੈਂਦੇ ਹਾਂ। ਮੈਜੋਰਿਟੀ ਜਿਹੜੇ ਇਨਵੈਸਟਰਸ ਨੇ ਉਹ ਮਾਰਕੀਟ ਦੇ ਵਿੱਚ ਪਿਛਲੇ ਤਿੰਨ ਚਾਰ ਸਾਲਾਂ 'ਚ ਹੀ ਆਏ ਆ। ਜ਼ਿਆਦਾਤਰ ਇਨਵੈਸਟਰਸ ਤਾਂ ਦੋ ਹਜ਼ਾਰ ਵੀਹ ਤੋਂ ਬਾਅਦ ਹੀ ਆਏ ਆ ਤੇ ਇਹਨਾਂ ਸਾਰੇ ਇਨਵੈਸਟਰਸ ਨੂੰ ਪੱਚੀ ਪਰਸੈਂਟ, ਤੀਹ ਪਰਸੈਂਟ, ਬਾਈ ਪਰਸੈਂਟ ਇਦਾਂ ਇਦਾਂ ਦੇ ਰਿਟਰਨਸ ਦੇਖਣ ਨੂੰ ਮਿਲ ਰਹੇ ਆ। ਤੇ ਇਦਾਂ ਦੇ ਰਿਟਰਨਸ ਦੇਖਣ ਤੋਂ ਬਾਅਦ ਸਾਰਿਆਂ ਦੇ ਦਿਮਾਗ 'ਚ ਆ ਰਿਹਾ ਹੈ ਵੀ ਮਾਰਕੀਟ ਓਵਰ ਵੈਲਿਊਡ ਹੈ। ਕੋਈ ਕਹਿ ਰਿਹਾ ਵੀ ਮਾਰਕੀਟ ਕ੍ਰੈਸ਼ ਹੋਣ ਵਾਲੀ ਹੈ, ਬਸ ਪਾਰਟੀ ਖਤਮ ਹੋਣ ਦੀ ਕਗਾਰ ਤੇ ਹੈ। ਤੇ ਕੁਝ ਇਨਵੈਸਟਰਸ ਇਹ ਵੀ ਕਹਿ ਰਹੇ ਹੈ ਵੀ ਇਹ ਜਿਹੜੇ ਇੰਨੇ ਰਿਟਰਨਸ ਆ ਰਹੇ ਹੈ ਸਾਰੇ ਇਨਫਲੇਟਡ ਰਿਟਰਨਸ ਨੇ, ਇੰਨੇ ਆਉਣੇ ਨਹੀਂ ਚਾਹੀਦੇ। ਪਰ ਜੇ ਭਾਈ ਆ ਗਏ ਹੈ ਕਿ ਮਾਰਕੀਟ ਵਾਕਈ ਕ੍ਰੈਸ਼ ਹੋਣ ਵਾਲਾ ਹੈ, ਇਹਨਾਂ ਸਾਰੀਆਂ ਚੀਜ਼ਾਂ ਪਿੱਛੇ ਸੱਚਾਈ ਕੀ ਹੈ? ਤਾਂ ਆਪਾਂ ਦੇਖਦੇ ਹਾਂ ਪਿਛਲੇ ਪੰਜ ਸਾਲ ਦਾ ਡਾਟਾ ਮਾਰਚ ਦੋ ਹਜ਼ਾਰ ਉੱਨੀ ਤੋਂ ਲੈ ਕੇ ਮਾਰਚ ਦੋ ਹਜ਼ਾਰ ਚੌਵੀ ਤੱਕ ਦਾ। ਐਂਡ ਬਾਈ ਦਾ ਵੇ, ਇਹ ਡਾਟਾ ਮੈਂ ਖੁਦ ਟਾਈਪ ਨਹੀਂ ਕੀਤਾ, H D F C A M C ਤੋਂ ਲਿਆ ਹੋਇਆ। ਹੁਣ ਜੇਕਰ ਆਪਾਂ ਨਿਫਟੀ ਪੰਜਾਹ ਦਾ ਪਿਛਲੇ ਪੰਜ ਸਾਲ ਦਾ ਡਾਟਾ ਦੇਖੀਏ ਤਾਂ ਮਾਰਚ ਦੋ ਹਜ਼ਾਰ ਉੱਨੀ ਦੇ ਵਿੱਚ ਜਿਹੜਾ ਨਿਫਟੀ ਪੰਜਾਹ ਸੀ ਉਹ ਗਿਆਰਾਂ ਹਜ਼ਾਰ ਸੱਤ ਸੌ ਦੇ ਲੈਵਲ ਤੇ ਸੀ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਉਹ ਬਾਈ ਹਜ਼ਾਰ ਛੇ ਸੌ ਦੇ ਲੈਵਲ ਤੇ ਆ ਗਿਆ। ਮਤਲਬ ਕਿ ਪੰਜ ਸਾਲਾਂ ਦੇ ਵਿੱਚ ਆਲਮੋਸਟ ਡਬਲ ਹੋ ਗਿਆ।
ਤੇ ਅਪਰੋਕਸੀਮੇਟਲੀ ਜਿਹੜਾ C A G R ਹੈ, ਉਹ ਬਣਦਾ ਚੌਦਾਂ ਪਰਸੈਂਟ। ਤੁਹਾਨੂੰ ਵੀ ਲਾਰਜ ਕੈਪ ਦੇ ਵਿੱਚ ਬ੍ਰੌਡਲੀ ਇੰਨਾ ਕੁ ਰਿਟਰਨ ਬਣਿਆ ਹੋਵੇਗਾ। ਬਟ ਜੇਕਰ ਸੇਮ ਟਾਈਮ ਨਿਫਟੀ ਪੰਜਾਹ ਕੰਪਨੀਆਂ ਦੇ ਪ੍ਰੋਫਿਟ ਦੀ ਗੱਲ ਕਰੀਏ, ਤਾਂ ਮਾਰਚ ਦੋ ਹਜ਼ਾਰ ਉੱਨੀ ਦੇ ਵਿੱਚ ਨਿਫਟੀ ਪੰਜਾਹ ਕੰਬਾਈਨਡ ਜਿਹੜੀਆਂ ਕੰਪਨੀਆਂ ਦਾ ਪ੍ਰੋਫਿਟ ਬਣਦਾ, ਉਹ ਸਾਢੇ ਤਿੰਨ ਲੱਖ ਕਰੋੜ ਸੀ, ਜੋ ਕਿ ਮਾਰਚ ਦੋ ਹਜ਼ਾਰ ਚੌਵੀ ਤੱਕ ਸੱਤ ਕਰੋੜ ਨੱਬੇ ਲੱਖ ਦੇ ਕਰੀਬ ਹੋ ਗਿਆ ਸੀ। ਮਤਲਬ ਕਿ ਜਿਹੜੇ ਪ੍ਰੋਫਿਟਸ ਨੇ, ਉਹ ਦੁੱਗਣੇ ਤੋਂ ਵੀ ਜ਼ਿਆਦਾ ਵਧੇ ਸੀ। ਇਨਫੈਕਟ ਨਿਫਟੀ ਪੰਜਾਹ ਕੰਪਨੀਆਂ ਦੇ ਪ੍ਰੋਫਿਟ ਦਾ C A G R ਸਾਢੇ ਸਤਾਰਾਂ ਪਰਸੈਂਟ ਦੇ ਹਿਸਾਬ ਨਾਲ ਗਰੋ ਹੋਇਆ ਸੀ ਪਿਛਲੇ ਪੰਜ ਸਾਲਾਂ 'ਚ। ਤੇ ਜੇਕਰ ਨਿਫਟੀ ਪੰਜ ਸੌ ਕੰਪਨੀਆਂ ਦਾ ਡਾਟਾ ਦੇਖੀਏ, ਤਾਂ ਜਿੱਥੇ ਨਿਫਟੀ ਪੰਜਾਹ ਦੇ ਵਿੱਚ C A G R ਸਤਾਰਾਂ ਪਰਸੈਂਟ ਦੇ ਹਿਸਾਬ ਨਾਲ ਗਰੋ ਹੋਇਆ ਸੀ ਪੰਜ ਸਾਲਾਂ ਦੇ ਵਿੱਚ, ਨਿਫਟੀ ਪੰਜ ਸੌ ਕੰਪਨੀਆਂ ਦੇ ਪ੍ਰੋਫਿਟ ਦਾ C A G R ਬਾਈ ਪਰਸੈਂਟ ਦੇ ਹਿਸਾਬ ਨਾਲ ਗਰੋ ਹੋਇਆ ਪਿਛਲੇ ਪੰਜ ਸਾਲਾਂ 'ਚ। ਮਤਲਬ ਕਿ ਇੱਥੇ ਵੀ ਪ੍ਰੋਫਿਟ ਦੇ ਵਿੱਚ ਗਰੋਥ ਜ਼ਿਆਦਾ ਹੀ ਹੈ। ਤੇ ਜੇਕਰ ਸੇਮ ਡਾਟਾ ਆਪਾਂ ਮਿਡ ਕੈਪ ਦਾ ਦੇਖੀਏ, ਤਾਂ ਮਿਡ ਕੈਪ ਕੰਪਨੀਆਂ ਦੇ ਪ੍ਰੋਫਿਟ ਦਾ C A G R ਤਰਤਾਲੀ ਪਰਸੈਂਟ ਹੈ ਪਿਛਲੇ ਪੰਜ ਸਾਲਾਂ ਦਾ। ਤੇ ਆਮ ਸ਼ੋਰ ਕਿ ਤੁਹਾਡੇ ਕਿਸੇ ਵੀ ਮਿਡ ਕੈਪ ਫੰਡ ਨੇ ਤਰਤਾਲੀ ਪਰਸੈਂਟ ਦਾ ਰਿਟਰਨ ਨਹੀਂ ਦਿੱਤਾ ਹੋਵੇਗਾ। ਇਨਫੈਕਟ ਸਮਾਲ ਕੈਪ ਕੰਪਨੀਆਂ ਦੇ ਪ੍ਰੋਫਿਟ ਵੀ ਸਤਾਈ ਪਰਸੈਂਟ C A G R ਦੇ ਹਿਸਾਬ ਨਾਲ ਗਰੋ ਹੋਇਆ ਸੀ ਪਿਛਲੇ ਪੰਜ ਸਾਲਾਂ ਦੇ ਵਿੱਚ। ਸਮਾਲ ਕੈਪ ਦੇ ਵਿੱਚ ਪ੍ਰੋਫਿਟ ਗਰੋਥ ਦੀ ਜਿਹੜੀ ਪਰਫਾਰਮੈਂਸ ਹੈ, ਉਹ ਕਿਤੇ ਨਾ ਕਿਤੇ ਰਿਫਲੈਕਟ ਹੋਈ ਹੈ ਫੰਡ ਪਰਫਾਰਮੈਂਸ ਦੇ ਵਿੱਚ। ਤਾਂ ਪਿਛਲੇ ਪੰਜ ਸਾਲਾਂ ਚੋਂ ਮਾਰਕੀਟ ਬੁੱਲ ਰਨ ਤੇ ਹੈ ਤੇ ਕੋਈ ਹਵਾ ਨਹੀਂ ਚੱਲ ਰਹੀ, ਐਕਚੁਅਲ ਦੇ ਵਿੱਚ ਕੰਪਨੀਆਂ ਦੇ ਪ੍ਰੋਫਿਟ ਵਧ ਰਹੇ ਆ, ਜੋ ਕਿ ਸਟਾਕ ਮਾਰਕੀਟ ਦੇ ਵਿੱਚ ਰਿਫਲੈਕਟ ਹੋ ਰਹੇ ਆ। ਹੁਣ ਇਸ ਲਈ ਹੋ ਰਿਹਾ ਹੈ ਕਿਉਂਕਿ ਦੋ ਹਜ਼ਾਰ ਗਿਆਰਾਂ ਤੋਂ ਲੈ ਕੇ ਦੋ ਹਜ਼ਾਰ ਵੀਹ ਦੇ ਵਿੱਚ ਜਿਹੜੀ ਕਾਰਪੋਰੇਟ ਪ੍ਰੋਫਿਟ ਸੀ, ਉਹ ਆਲਮੋਸਟ ਫਲੈਟ ਹੀ ਸੀ। ਇਸੇ ਕਰਕੇ ਇਹ ਉਹ ਪੈਂਟ ਅਪ ਗਰੋਥ ਹੈ ਜਿਹੜੀ ਹੁਣ ਨਿਕਲ ਕੇ ਸਾਹਮਣੇ ਆ ਰਹੀ ਹੈ। ਸੋ ਟੈਕਨੀਕਲੀ ਕੰਪਨੀਆਂ ਕਾਫੀ ਵਧੀਆ ਕਰ ਰਹੀਆਂ ਨੇ ਮਾਰਕੀਟ ਦੇ ਵਿੱਚ, ਜੋ ਉਹਨਾਂ ਦੀ ਪਾਸਟ ਦੇ ਵਿੱਚ ਅੰਡਰ ਪਰਫਾਰਮੈਂਸ ਰਹੀ ਹੈ, ਤੇ ਇਨਵੈਸਟਰਸ ਦੇ ਲਈ ਕਾਫੀ ਇੱਕ ਵਧੀਆ ਨਿਊਜ਼ ਵੀ ਹੈ। ਬਟ ਇਹ ਤਾਂ ਸਿਰਫ ਮਾਰਚ ਦੋ ਹਜ਼ਾਰ ਚੌਵੀ ਤੱਕ ਦੀ ਕਹਾਣੀ ਸੀ। ਮਾਰਚ ਦੋ ਹਜ਼ਾਰ ਚੌਵੀ ਤੋਂ ਬਾਅਦ ਮਾਰਕੀਟ ਦੇ ਵਿੱਚ ਇੱਕ ਸੀਪੇਜ ਦੇਖਣ ਨੂੰ ਮਿਲਿਆ ਤੇ ਇੱਥੋਂ ਸ਼ੁਰੂਆਤ ਹੁੰਦੀ ਹੈ ਸਾਡੇ ਤੀਜੇ ਚੈਪਟਰ ਦੀ, ਮਾਰਚ ਦੋ ਹਜ਼ਾਰ ਚੌਵੀ ਤੋਂ ਲੈ ਕੇ ਦਸੰਬਰ ਦੋ ਹਜ਼ਾਰ ਚੌਵੀ ਤੱਕ, ਜਿਹਨੂੰ ਕਿ ਅਸੀਂ ਈਰਾ ਆਫ ਕਰੈਕਸ਼ਨ ਵੀ ਕਹਿ ਸਕਦੇ ਹਾਂ। ਹੁਣ ਜਦੋਂ ਨਿਫਟੀ ਮਾਰਚ ਦੋ ਹਜ਼ਾਰ ਚੌਵੀ ਦੇ ਵਿੱਚ ਬਾਈ ਹਜ਼ਾਰ ਦੇ ਲੈਵਲ ਤੇ ਸੀ, ਉਹ ਸਪਟੈਂਬਰ ਦੋ ਹਜ਼ਾਰ ਚੌਵੀ ਦੇ ਵਿੱਚ ਵੱਧ ਕੇ ਛੱਬੀ ਹਜ਼ਾਰ ਦੇ ਲੈਵਲ ਤੇ ਪਹੁੰਚ ਗਿਆ ਸੀ। ਬਟ ਫਿਰ ਸਤੰਬਰ ਦੋ ਹਜ਼ਾਰ ਚੌਵੀ ਤੋਂ ਬਾਅਦ ਨਿਫਟੀ ਦੇ ਵਿੱਚ ਥੋੜਾ ਜਿਹਾ ਕਰੈਕਸ਼ਨ ਦੇਖਣ ਨੂੰ ਮਿਲਿਆ। ਹੁਣ ਜਿਸ ਟਾਈਮ ਤੇ ਮੈਂ ਇਹ ਵੀਡੀਓ ਰਿਕਾਰਡ ਕਰ ਰਿਹਾ, ਇਸ ਟਾਈਮ ਤੇ ਨਿਫਟੀ ਚੌਵੀ ਹਜ਼ਾਰ ਪੰਜ ਸੌ ਤੇ ਟ੍ਰੇਡ ਕਰ ਰਿਹਾ ਸੀ। ਛੱਬੀ ਹਜ਼ਾਰ ਦੇ ਲੈਵਲ ਤੋਂ ਇੱਕ ਵਾਰੀ ਤਾਂ ਨਿਫਟੀ ਤੇਈ ਹਜ਼ਾਰ ਤਿੰਨ ਸੌ ਦੇ ਲੈਵਲ ਤੱਕ ਵੀ ਪਹੁੰਚ ਗਿਆ ਸੀ, ਮਤਲਬ ਕਿ ਮੋਟਾ-ਮੋਟਾ ਦਸ ਬਾਰਾਂ ਪਰਸੈਂਟ ਦਾ ਕਰੈਕਸ਼ਨ। ਹੁਣ ਜਦੋਂ ਵੀ ਮਾਰਕੀਟ ਦੇ ਵਿੱਚ ਕੁਝ ਇਦਾਂ ਦਾ ਹੁੰਦਾ, ਤਾਂ ਲੋਕਾਂ ਦੇ ਦਿਮਾਗ 'ਚ ਇੱਕ ਚੀਜ਼ ਆਉਂਦੀ ਵੀ ਇਹ ਤਾਂ ਹਜੇ ਸ਼ੁਰੂਆਤ ਹੋਈ ਹੈ, ਹਜੇ ਹੋਰ ਪਤਾ ਨਹੀਂ ਨਿਫਟੀ ਦੇ ਵਿੱਚ ਕਿੰਨੀ ਕੁ ਕਰੈਕਸ਼ਨ ਆਏਗੀ। ਤੇ ਕਈ ਲੋਕ ਤਾਂ ਇਹ ਵੀ ਕਹਿੰਦੇ ਆ ਵੀ ਕਿਤੇ ਕੋਈ ਵੱਡਾ ਕਰੈਕਸ਼ਨ, ਮਤਲਬ ਕਿ ਤੀਹ ਚਾਲੀ ਪਰਸੈਂਟ ਨਾ ਦੇਖਣ ਨੂੰ ਮਿਲ ਜੇ। ਤਾਂ ਇਹਦੇ ਲਈ ਵੀ ਆਪਾਂ ਕੁਝ ਪਾਸਟ ਦਾ ਡਾਟਾ ਹੀ ਐਨਾਲਾਈਜ਼ ਕਰ ਲੈਂਦੇ ਆ। ਪਿਛਲੇ ਪੈਂਤੀ ਸਾਲਾਂ ਦੇ ਵਿੱਚ ਸਟਾਕ ਮਾਰਕੀਟ ਦੇ ਵਿੱਚ ਚਾਰ ਮੇਜਰ ਕਰੈਕਸ਼ਨਸ ਹੋਏ ਆ ਜਦੋਂ ਅਸੀਂ ਤੀਹ ਚਾਲੀ ਪਰਸੈਂਟ ਦਾ ਕਰੈਕਸ਼ਨ ਦੇਖਿਆ: ਉੱਨੀ ਸੌ ਬਾਨਵੇਂ, ਦੋ ਹਜ਼ਾਰ, ਦੋ ਹਜ਼ਾਰ ਅੱਠ ਤੇ ਦੋ ਹਜ਼ਾਰ ਵੀਹ। ਉੱਨੀ ਸੌ ਬਾਨਵੇਂ ਦੇ ਵਿੱਚ ਸਟਾਕ ਮਾਰਕੀਟ ਕ੍ਰੈਸ਼ ਹੋਇਆ ਸੀ, ਤਾਂ ਉਦੋਂ ਕੁਝ ਇਦਾਂ ਦੇ ਰਿਟਰਨਸ ਦੇਖਣ ਨੂੰ ਮਿਲੇ ਸੀ। ਇੱਕ ਸਾਲ ਦੇ ਰਿਟਰਨ ਸੀ ਦੋ ਸੌ ਸੱਠ ਪਰਸੈਂਟ, ਤਿੰਨ ਸਾਲਾਂ ਦੇ ਪੰਜ ਸੌ ਵੀਹ ਪਰਸੈਂਟ, ਪੰਜ ਸਾਲਾਂ ਦੇ ਅੱਠ ਸੌ ਚਾਲੀ ਪਰਸੈਂਟ ਤੇ ਦਸ ਸਾਲਾਂ ਦੇ ਅਠਾਰਾਂ ਸੌ ਸੱਤਰ ਪਰਸੈਂਟ। ਮਤਲਬ ਕਿ ਬਹੁਤ ਹੀ ਖਤਰਨਾਕ ਰਿਟਰਨਸ ਦੇਖਣ ਨੂੰ ਮਿਲੇ ਸੀ। ਫਿਰ ਇਸ ਤੋਂ ਬਾਅਦ ਜਦੋਂ ਦੋ ਹਜ਼ਾਰ ਦੇ ਵਿੱਚ ਮਾਰਕੀਟ ਕ੍ਰੈਸ਼ ਹੋਇਆ ਸੀ, ਤਾਂ ਉਦੋਂ ਕੁਝ ਇਦਾਂ ਦੇ ਰਿਟਰਨਸ ਦੇਖਣ ਨੂੰ ਮਿਲੇ ਸੀ। ਇੱਕ ਸਾਲ ਦੇ ਰਿਟਰਨ ਪਚੱਤਰ ਪਰਸੈਂਟ, ਤਿੰਨ ਸਾਲਾਂ ਦੇ ਚੌਂਹਠ ਪਰਸੈਂਟ, ਪੰਜ ਸਾਲਾਂ ਦੇ ਪਚੱਤਰ ਪਰਸੈਂਟ ਤੇ ਦਸ ਸਾਲਾਂ ਦੇ ਸੱਤ ਸੌ ਅੱਸੀ ਪਰਸੈਂਟ। ਰਿਟਰਨ ਹਜੇ ਵੀ ਕਾਫੀ ਖਤਰਨਾਕ ਸੀ, ਸਪੈਸ਼ਲੀ ਜੇਕਰ ਆਪਾਂ ਦਸ ਸਾਲਾਂ ਲਈ ਦੇਖੀਏ। ਫਿਰ ਜਦੋਂ ਦੋ ਹਜ਼ਾਰ ਅੱਠ ਦੇ ਵਿੱਚ ਮਾਰਕੀਟ ਕ੍ਰੈਸ਼ ਹੋਇਆ ਸੀ, ਉਦੋਂ ਵੀ ਕੁਝ ਪਿਛਲੇ ਵਾਂਗੂ ਹੀ ਸੇਮ ਹੀ ਕਹਾਣੀ ਸੀ। ਪੰਜ ਸਾਲਾਂ ਤੇ ਦਸ ਸਾਲਾਂ ਵਾਲੇ ਰਿਟਰਨ ਕਾਫੀ ਖਤਰਨਾਕ ਸੀ। ਬਟ ਜਦੋਂ ਹੁਣ ਦੋ ਹਜ਼ਾਰ ਵੀਹ ਦੇ ਵਿੱਚ ਮਾਰਕੀਟ ਕ੍ਰੈਸ਼ ਹੋਇਆ ਸੀ, ਤਾਂ ਉਸ ਟਾਈਮ ਤੇ ਕਹਾਣੀ ਕੁਝ ਅਲੱਗ ਲੱਗ ਰਹੀ ਸੀ। ਦੋ ਹਜ਼ਾਰ ਵੀਹ ਦੇ ਵਿੱਚ ਰਿਟਰਨ ਜਿਹੜੇ ਸੀ, ਉਹ ਕਾਫੀ ਨਾਰਮਲ ਲੱਗ ਰਹੇ ਸੀ। ਮਤਲਬ ਕਿ ਜੇਕਰ ਦਸ ਸਾਲਾਂ ਵਾਲੇ ਰਿਟਰਨ ਦੇਖੀਏ ਤਾਂ ਇੱਕ ਸੌ ਛਪੰਜਾ ਪਰਸੈਂਟ। ਰਿਟਰਨ ਹਜੇ ਵੀ ਕਾਫੀ ਵਧੀਆ ਸੀ, ਪਰ ਓਨੇ ਖਤਰਨਾਕ ਨਹੀਂ ਜੋ ਅਸੀਂ ਪਹਿਲੇ ਕਰੈਕਸ਼ਨਸ ਦੇ ਵਿੱਚ ਦੇਖਿਆ।
ਜਿਨ੍ਹਾਂ ਦੀ ਕਿ ਰੇਂਜ ਸੀ ਪੰਜ ਸੌ ਪਰਸੈਂਟ ਤੋਂ ਲੈ ਕੇ ਅਠਾਰਾਂ ਸੌ ਪਰਸੈਂਟ, ਉਹਨਾਂ ਸਾਹਮਣੇ ਇੱਕ ਸੌ ਛਪੰਜਾ ਪਰਸੈਂਟ ਤਾਂ ਕੁਝ ਵੀ ਨਹੀਂ। ਇਸ ਲਈ ਜਦੋਂ ਦੋ ਹਜ਼ਾਰ ਵੀਹ ਦੇ ਵਿੱਚ ਮਾਰਕੀਟ ਕ੍ਰੈਸ਼ ਹੋਇਆ ਸੀ, ਤਾਂ ਉਹਨੇ ਸਿਰਫ ਛੇ ਅੱਠ ਮਹੀਨਿਆਂ ਦੇ ਵਿੱਚ ਹੀ ਆਪਣੇ ਆਪ ਨੂੰ ਪੂਰੀ ਤਰ੍ਹਾਂ ਰਿਕਵਰ ਕਰ ਲਿਆ ਸੀ, ਕਿਉਂਕਿ ਉਸ ਟਾਈਮ ਤੇ ਮਾਰਕੀਟ ਕ੍ਰੈਸ਼ ਹੋਇਆ ਸੀ ਐਕਸਟਰਨਲ ਫੈਕਟਰਸ ਦੀ ਵਜ੍ਹਾ ਨਾਲ, ਫੰਡਾਮੈਂਟਲੀ ਕੋਈ ਪ੍ਰੋਬਲਮ ਨਹੀਂ ਸੀ ਤੇ ਨਾ ਹੀ ਮਾਰਕੀਟ ਕਿਤੇ ਓਵਰ ਵੈਲਿਊਡ ਸੀ। ਤੇ ਜੇਕਰ ਆਪਾਂ ਅੱਜ ਦੇ ਹਿਸਾਬ ਨਾਲ ਦੇਖੀਏ ਤਾਂ ਕਿਤੇ ਨਾ ਕਿਤੇ ਆਪਾਂ ਰਿਲੇਟ ਕਰ ਸਕਦੇ ਹਾਂ। ਅੱਜ ਦੀ ਡੇਟ ਦੇ ਵਿੱਚ ਵੀ ਰਿਟਰਨਸ ਕਾਫੀ ਨਾਰਮਲ ਲੱਗ ਰਹੇ ਹੈ, ਕੋਈ ਇੰਨੇ ਖਤਰਨਾਕ ਰਿਟਰਨਸ ਨਹੀਂ ਦੇਖਣ ਨੂੰ ਮਿਲ ਰਹੇ ਤੇ ਨਾ ਹੀ ਅਸੀਂ ਇਹਨਾਂ ਨੂੰ ਓਵਰ ਵੈਲਿਊਡ ਕਹਿ ਸਕਦੇ ਹਾਂ। ਸੋ ਇੱਥੇ ਦਿਖ ਰਿਹਾ ਕਿ ਦੋ ਹਜ਼ਾਰ ਚੌਵੀ ਦੇ ਐਂਡ ਤੱਕ ਵੀ ਮਾਰਕੀਟ ਦੇ ਵਿੱਚ ਕੋਈ ਇੰਨਾ ਵੱਡਾ ਬਿਲਟ ਅਪ ਨਹੀਂ ਹੋਇਆ ਜਿੰਨਾ ਕਿ ਇੱਕ ਨਾਰਮਲੀ ਮੇਜਰ ਕਰੈਕਸ਼ਨ ਦੇ ਵਿੱਚ ਦੇਖਣ ਨੂੰ ਮਿਲਦਾ ਹੈ। ਹਾਂ, ਸ਼ਾਰਟ ਟਰਮ ਦੇ ਵਿੱਚ ਮਾਰਕੀਟ ਥੋੜਾ ਬਹੁਤ ਮੂਵ ਕਰਦਾ ਹੈ, ਬਟ ਕਿਸੇ ਵੱਡੇ ਕਰੈਕਸ਼ਨ ਦੀ ਪ੍ਰੋਬੇਬਿਲਿਟੀ ਘੱਟ ਦਿਖ ਰਹੀ ਹੈ। ਹੁਣ ਵੀਡੀਓ ਦੇ ਸ਼ੁਰੂ ਦੇ ਵਿੱਚ ਮੈਂ ਕਿਹਾ ਸੀ ਵੀ ਜੇਕਰ ਤੁਸੀਂ A M F I registered mutual fund distributor ਹੋ ਤਾਂ ਤੁਹਾਡੇ ਲਈ ਇੱਕ ਗੁੱਡ ਨਿਊਜ਼ ਹੈ। ਹੁਣ ਇੰਨਾ ਕੁ ਤਾਂ ਤੁਹਾਡੇ ਚੋਂ ਕਾਫੀ ਲੋਕਾਂ ਨੂੰ ਪਤਾ ਹੋਵੇਗਾ ਵੀ ਅਸੀਂ ਆਪਣੀ ਇੱਕ finance ਕਮਿਊਨਿਟੀ ਰਨ ਕਰਦੇ ਹਾਂ bekifaayati dot co, ਜਿਹਦੇ ਕਿ ਆਲਮੋਸਟ ਪੱਚੀ ਹਜ਼ਾਰ ਤੋਂ ਵੱਧ ਮੈਂਬਰਸ ਨੇ ਤੇ ਉੱਥੇ ਮਿਊਚੁਅਲ ਫੰਡ ਦੇ ਰਿਗਾਰਡਿੰਗ ਨਾ ਕਾਫੀ ਸਾਰੀਆਂ ਡਿਸਕਸ਼ਨ ਚੱਲਦੀਆਂ ਰਹਿੰਦੀਆਂ ਨੇ। ਤੁਸੀਂ ਇਸ ਕਮਿਊਨਿਟੀ ਤੇ ਫ੍ਰੀ ਦੇ ਵਿੱਚ ਉਹਨਾਂ ਮੈਂਬਰਸ ਨਾਲ ਗੱਲ ਕਰਕੇ ਉਹਨਾਂ ਨੂੰ ਆਪਣੀ ਸਰਵਿਸ ਪਿਚ ਕਰ ਸਕਦੇ ਹੋ। ਵੈਸੇ ਨਾਰਮਲੀ ਅਸੀਂ ਕਿਸੇ ਵੀ ਏਜੰਟ ਨੂੰ ਆਪਣੀ ਕਮਿਊਨਿਟੀ ਤੇ ਇਦਾਂ ਕਿਸੇ ਨੂੰ ਸਰਵਿਸ ਪਿਚ ਕਰਨਾ ਅਲਾਉ ਨਹੀਂ ਕਰਦੇ, ਬਟ ਇੱਥੇ ਅਸੀਂ ਤੁਹਾਡੇ ਲਈ ਕੁਝ ਸਪੈਸ਼ਲ ਬਣਾ ਰਹੇ ਹਾਂ। ਤੇ ਜੇਕਰ ਤੁਸੀਂ ਵੀ ਕੋਈ ਮਿਊਚੁਅਲ ਫੰਡ ਡਿਸਟ੍ਰੀਬਿਊਟਰ ਹੋ ਤੇ ਤੁਹਾਨੂੰ ਇਹ ਸਪੈਸ਼ਲ ਆਫਰ ਚਾਹੀਦਾ, ਤਾਂ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਗੂਗਲ ਫਾਰਮ ਮਿਲ ਜਾਏਗਾ। ਉਹ ਫਾਰਮ ਨੂੰ ਭਰ ਕੇ ਤੁਸੀਂ ਫ੍ਰੀ ਦੇ ਵਿੱਚ ਆਪਣੀ ਸਰਵਿਸ ਪਿਚ ਕਰ ਸਕਦੇ ਹੋ। ਤਾਂ ਹੁਣ ਆਪਾਂ ਇਹ ਦੇਖ ਲੈਂਦੇ ਹਾਂ ਵੀ ਅੱਗੇ ਦੀ ਮਾਰਕੀਟ ਕਿਵੇਂ ਦਿਖ ਰਹੀ ਹੈ। ਤੇ ਇਹ ਸਾਡਾ ਚੌਥਾ ਤੇ ਲਾਸਟ ਚੈਪਟਰ ਹੈ ਇਸ ਵੀਡੀਓ ਦਾ, ਡਿਗਿੰਗ ਡੀਪ। ਹੁਣ ਬ੍ਰੌਡਲੀ ਇਹ ਲੱਗ ਰਿਹਾ ਮਾਰਕੀਟ ਦੇ ਵਿੱਚ ਸ਼ਾਇਦ ਕੋਈ ਮੇਜਰ ਕਰੈਕਸ਼ਨ ਤਾਂ ਨਹੀਂ ਆਏਗਾ। ਹਾਂ, ਇਹ ਹੋ ਸਕਦਾ ਵੀ ਕੋਈ ਸੈਗਮੈਂਟ ਵਧੀਆ ਪਰਫਾਰਮ ਕਰੇ ਤੇ ਕੋਈ ਸ਼ਾਇਦ ਵਧੀਆ ਪਰਫਾਰਮ ਨਾ ਕਰੇ। ਤਾਂ ਇਹਦੇ ਨਾਲ ਨਾਲ ਇੱਥੇ ਇਹ ਵੀ ਜਾਣਨਾ ਜ਼ਰੂਰੀ ਹੈ ਵੀ ਮਾਰਕੀਟ ਦੀਆਂ ਜਿਹੜੀਆਂ ਇਹ ਸਾਈਡਵੇ ਮੂਵਮੈਂਟਸ ਨੇ, ਕਿ ਇਹ ਸਾਰੇ ਸੈਗਮੈਂਟਸ ਲਈ ਵੈਲਿਡ ਨੇ ਜਾਂ ਕਿਸੇ ਪਾਰਟਿਕੂਲਰ ਸੈਗਮੈਂਟ ਲਈ ਜ਼ਿਆਦਾ ਵੈਲਿਡ ਨੇ। ਬ੍ਰੌਡਲੀ ਆਪਾਂ ਮਾਰਕੀਟ ਨੂੰ ਕੈਟਾਗਰਾਈਜ਼ ਕਰਾਂਗੇ ਲਾਰਜ ਕੈਪ, ਮਿਡ ਕੈਪ ਤੇ ਸਮਾਲ ਕੈਪ ਦੇ ਵਿੱਚ ਤੇ ਦੇਖਦੇ ਹਾਂ ਵੀ ਕਿਹੜੇ ਸੈਗਮੈਂਟ ਦੇ ਵਿੱਚ ਫਰੋਥ ਹੈ ਤੇ ਕਿਹੜੇ ਸੈਗਮੈਂਟ ਦੇ ਵਿੱਚ ਹਜੇ ਵੀ ਵੈਲਿਊ ਦਿਖ ਰਹੀ ਹੈ। ਇਹ ਤੁਹਾਡੇ ਸਾਹਮਣੇ ਨਿਫਟੀ ਪੰਜ ਸੌ ਕੰਪਨੀਆਂ ਦੇ ਮਿਡ ਕੈਪ ਦਾ ਡਾਟਾ ਹੈ। ਇਸ ਡਾਟਾ ਦੇ ਵਿੱਚ ਦਿਖ ਰਿਹਾ ਹੈ ਕਿ ਦੋ ਹਜ਼ਾਰ ਤਿੰਨ ਦੇ ਵਿੱਚ ਲਾਰਜ ਕੈਪ ਦਾ ਵੇਟੇਜ ਨੀਅਰ ਅਬਾਊਟ ਤਿਰਾਸੀ ਪਰਸੈਂਟ ਸੀ, ਮਿਡ ਕੈਪ ਦਾ ਦਸ ਪਰਸੈਂਟ ਤੇ ਸਮਾਲ ਕੈਪ ਦਾ ਸੱਤ ਪਰਸੈਂਟ। ਦੋ ਹਜ਼ਾਰ ਨੌਂ ਦੇ ਵਿੱਚ ਵੀ ਬ੍ਰੌਡਲੀ ਸੇਮ ਹੀ ਕਹਾਣੀ ਸੀ, ਬਟ ਸਮਾਲ ਕੈਪ the data ਸੱਤ ਪਰਸੈਂਟ ਤੋਂ ਵੱਧ ਕੇ ਨੌਂ ਪਰਸੈਂਟ ਹੋ ਗਿਆ ਸੀ। ਪਰ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜਾ ਲਾਰਜ ਕੈਪ ਆ, ਉਹ ਅੱਸੀ ਪਰਸੈਂਟ ਤੋਂ ਡਿੱਗ ਕੇ ਬਾਹਠ ਪਰਸੈਂਟ ਤੇ ਆ ਗਿਆ। ਮਿਡ ਕੈਪ ਤੇ ਸਮਾਲ ਕੈਪ ਹਜੇ ਵੀ ਉੱਨੀ ਪਰਸੈਂਟ ਤੇ ਹੀ ਹੈ ਤੇ ਕਾਰਪੋਰੇਟ ਪ੍ਰੋਫਿਟ ਦੇ ਵਿੱਚ ਜਿਹੜਾ ਲਾਰਜ ਕੈਪ ਦਾ ਵੇਟੇਜ ਹੈ, ਉਹ ਹਜੇ ਵੀ ਪਚੱਤਰ ਪਰਸੈਂਟ ਤੋਂ ਜ਼ਿਆਦਾ ਹੈ। ਹੁਣ ਇਹ ਡਾਟਾ ਦੇਖ ਕੇ ਲੱਗ ਰਿਹਾ ਹੈ ਵੀ ਲਾਰਜ ਕੈਪ ਦੇ ਵਿੱਚ ਹਜੇ ਵੀ ਓਪਰਚੁਨਿਟੀ ਦਿਖ ਰਹੀ ਹੈ। ਮਿਡ ਕੈਪ ਤੇ ਸਮਾਲ ਕੈਪ ਦੀ ਗੱਲ ਕਰੀਏ ਤਾਂ ਉਹ ਥੋੜੇ ਜਿਹੇ ਫਰੋਥ ਲੱਗ ਰਹੇ ਆ, ਬਟ ਕੀ ਵਾਕਈ ਸਮਾਲ ਕੈਪ ਦੇ ਵਿੱਚ ਫਰੋਥ ਹੈ? ਹੁਣ ਇਹਦੇ ਲਈ ਸਾਨੂੰ ਸਮਾਲ ਕੈਪ ਦੀ ਪਰਫਾਰਮੈਂਸ ਤੇ ਥੋੜਾ ਜਿਹਾ ਜ਼ੂਮ ਕਰਨਾ ਪੈਣਾ ਹੈ। ਇੱਥੇ ਸਭ ਤੋਂ ਪਹਿਲਾਂ ਆਪਾਂ median E V divided by EBIT the data ਦੇਖ ਲੈਂਦੇ ਹਾਂ, ਜਿਹਦਾ ਕਿ ਮਤਲਬ ਹੈ ਕਿ enterprise value divided by earning before interest and tax। ਇਹ ਮੈਟ੍ਰਿਕ ਯਾਨੀ ਕਿ ਫਾਰਮੂਲਾ ਕਾਮਨਲੀ ਯੂਜ਼ ਕੀਤਾ ਜਾਂਦਾ ਹੈ ਫਾਈਨੈਂਸ਼ੀਅਲ ਹੈਲਥ ਤੇ ਪੋਟੈਂਸ਼ੀਅਲ ਗਰੋਥ ਨੂੰ ਦੇਖਣ ਦੇ ਲਈ, ਤੇ ਇਹਦੇ ਨਾਲ ਇਹ ਵੀ ਪਤਾ ਲੱਗ ਜਾਂਦਾ ਵੀ ਸੈਕਟਰ ਵਾਕਈ ਫੇਅਰਲੀ ਪ੍ਰਾਈਸ ਹੈ ਜਾਂ ਨਹੀਂ। ਹੁਣ ਇੱਥੇ ਜੇਕਰ ਹਾਈ ਮਲਟੀਪਲ ਹੈ ਤਾਂ ਇੰਡੀਕੇਟ ਕਰਦਾ ਹੈ ਵੀ ਕੰਪਨੀ ਓਵਰ ਵੈਲਿਊਡ ਹੈ ਤੇ ਜੇਕਰ ਲੋ ਮਲਟੀਪਲ ਹੈ ਤਾਂ ਕੰਪਨੀ ਅੰਡਰ ਵੈਲਿਊਡ ਹੈ। ਦੋ ਹਜ਼ਾਰ ਤਿੰਨ ਦੇ ਵਿੱਚ ਪੰਜ ਪੁਆਇੰਟ ਪੰਜ ਦੇ ਮਲਟੀਪਲ ਤੋਂ ਦੋ ਹਜ਼ਾਰ ਅੱਠ ਦੇ ਵਿੱਚ ਇਹ ਇੱਕੀ ਤੱਕ ਪਹੁੰਚ ਗਿਆ ਸੀ। ਫਿਰ ਦੋ ਹਜ਼ਾਰ ਅੱਠ ਦੇ ਵਿੱਚ ਚਾਲੀ ਪੰਜਾਹ ਪਰਸੈਂਟ ਦਾ ਕ੍ਰੈਸ਼ ਦੇਖਣ ਨੂੰ ਮਿਲਿਆ ਤੇ ਸਮਾਲ ਕੈਪ ਦੇ ਵਿੱਚ ਤਾਂ ਸੱਤਰ ਪਰਸੈਂਟ ਦਾ ਕ੍ਰੈਸ਼ ਹੋਇਆ ਸੀ। ਦੋ ਹਜ਼ਾਰ ਨੌਂ ਦੇ ਵਿੱਚ ਅਗੇਨ ਪੰਜ ਪੁਆਇੰਟ ਚਾਰ ਤੋਂ ਇਹ ਪੱਚੀ ਤੱਕ ਪਹੁੰਚ ਗਿਆ ਸੀ।
ਹੁਣ ਇਹ ਦੇਖ ਲੈਂਦੇ ਹਾਂ ਵੀ ਇਹਨਾਂ ਸਮਾਲ ਕੈਪਸ ਨੇ ਲਾਰਜ ਕੈਪ ਦੇ ਮੁਕਾਬਲੇ ਕਿੱਦਾਂ ਦੀ ਪਰਫਾਰਮੈਂਸ ਦਿੱਤੀ ਹੈ। ਹੁਣ ਇੱਥੇ ਦੋ ਹਜ਼ਾਰ ਸੱਤ ਅੱਠ ਚ ਦੇਖੀਏ ਤਾਂ ਕਰੀਬ ਦੋ ਛੇ ਦੇ ਆਸ-ਪਾਸ ਸੀ। ਫਿਰ ਕ੍ਰੈਸ਼ ਤੋਂ ਬਾਅਦ ਦੋ ਹਜ਼ਾਰ ਨੌਂ ਦੇ ਵਿੱਚ ਇੱਕ ਪੁਆਇੰਟ ਇੱਕ ਦੇ ਆਸ-ਪਾਸ ਪਹੁੰਚ ਗਿਆ। ਫਿਰ ਦੋ ਹਜ਼ਾਰ ਦਸ ਦੇ ਵਿੱਚ ਇੱਕ ਪੁਆਇੰਟ ਅੱਠ ਪੰਜ ਦੇ ਆਸ-ਪਾਸ ਪਹੁੰਚਿਆ ਸੀ। ਫਿਰ ਕਾਫੀ ਲੰਬਾ ਸਮਾਂ, ਯਾਨੀ ਕਿ ਦੋ ਹਜ਼ਾਰ ਦਸ ਤੋਂ ਲੈ ਕੇ ਦੋ ਹਜ਼ਾਰ ਸੋਲਾਂ ਸਤਾਰਾਂ ਤੱਕ ਇਹ ਅੰਡਰ ਪਰਫਾਰਮ ਹੀ ਰਿਹਾ। ਫਿਰ ਦੋ ਹਜ਼ਾਰ ਅਠਾਰਾਂ ਚ ਜਾ ਕੇ ਕਿਤੇ ਨਾ ਕਿਤੇ ਇਹ ਨੰਬਰ ਇੱਕ ਪੁਆਇੰਟ ਨੌਂ ਤੇ ਵਾਪਸ ਆਇਆ ਸੀ ਤੇ ਅੱਜ ਵੀ ਇਹ ਨੰਬਰ ਦੋ ਦੇ ਆਸ-ਪਾਸ ਹੀ ਚੱਲ ਰਿਹਾ, ਜੋ ਕਿ ਸਲਾਈਟਲੀ ਰੈੱਡ ਅਲਰਟ ਕੈਟਾਗਰੀ 'ਚ ਹੀ ਹੈ। ਤੇ ਜੇਕਰ ਇਨਫਲੋਜ਼ ਦਾ ਡਾਟਾ ਦੇਖੀਏ ਤਾਂ ਦੋ ਹਜ਼ਾਰ ਇੱਕੀ ਤੋਂ ਲੈ ਕੇ ਦੋ ਹਜ਼ਾਰ ਤੇਈ ਤੱਕ ਸਮਾਲ ਕੈਪ ਦਾ ਜਿਹੜਾ A U M size ਆ, ਉਹ ਤਿੰਨ ਗੁਣਾ ਵੱਧ ਚੁੱਕਿਆ ਹੈ, ਯਾਨੀ ਕਿ ਚਾਲੀ ਹਜ਼ਾਰ ਕਰੋੜ ਤੋਂ ਲੈ ਕੇ ਇੱਕ ਪੁਆਇੰਟ ਦੋ ਸੱਤ ਲੱਖ ਕਰੋੜ ਤੱਕ ਪਹੁੰਚ ਗਿਆ। ਦੋ ਹਜ਼ਾਰ ਚੌਵੀ ਦੀ ਗੱਲ ਕਰੀਏ ਤਾਂ ਆਲਮੋਸਟ ਇੱਕ ਲੱਖ ਕਰੋੜ ਦਾ ਇਨਫਲੋ ਆਇਆ ਹੈ ਇਕੁਇਟੀ ਮਿਊਚੁਅਲ ਫੰਡਸ ਦੇ ਵਿੱਚ। ਇਹਦੇ ਵਿੱਚ ਛੱਬੀ ਹਜ਼ਾਰ ਕਰੋੜ ਸਮਾਲ ਕੈਪ ਦੇ ਵਿੱਚ ਆਇਆ, ਚੌਦਾਂ ਹਜ਼ਾਰ ਕਰੋੜ ਮਿਡ ਕੈਪ ਦੇ ਵਿੱਚ ਆਇਆ ਤੇ ਲਾਰਜ ਕੈਪ ਦੇ ਵਿੱਚ ਦੋ ਹਜ਼ਾਰ ਕਰੋੜ ਦਾ ਆਊਟਫਲੋ ਆਇਆ, ਇਨਫਲੋ ਨਹੀਂ। ਤਾਂ ਇਨਫਲੋਜ਼ ਵਾਈਜ਼ ਵੀ ਸਮਾਲ ਕੈਪ ਦੇ ਵਿੱਚ ਅਜੇ ਕਾਫੀ ਹੀਟ ਹੈ। ਇਨਫੈਕਟ ਮੈਂ ਪਹਿਲਾਂ ਕਦੇ ਨਹੀਂ ਦੇਖਿਆ ਵੀ ਸਮਾਲ ਕੈਪ ਦੇ ਫੋਲੀਓਜ਼ ਲਾਰਜ ਕੈਪ ਤੋਂ ਜ਼ਿਆਦਾ ਹੋ ਗਏ ਹੋਣ। ਤਾਂ ਇੱਥੇ ਅਸੀਂ ਐਂਟਰਪ੍ਰਾਈਜ਼ ਵੈਲਿਊ ਦੇ ਹਿਸਾਬ ਨਾਲ ਵੀ ਡਾਟਾ ਦੇਖ ਲਿਆ, ਸਮਾਲ ਕੈਪ ਦੀ ਨਿਫਟੀ ਦੇ ਨਾਲ ਰਿਲੇਟਿਵ ਪਰਫਾਰਮੈਂਸ ਵੀ ਦੇਖ ਲਈ, ਸਮਾਲ ਕੈਪ ਦੇ ਵਿੱਚ ਇਨਫਲੋ ਦਾ ਡਾਟਾ ਵੀ ਦੇਖ ਲਿਆ ਤੇ ਕਿਤੇ ਨਾ ਕਿਤੇ ਸਾਰਾ ਡਾਟਾ ਇਹੀ ਇੰਡੀਕੇਟ ਕਰ ਰਿਹਾ ਹੈ ਵੀ ਸਮਾਲ ਕੈਪ ਅਜੇ ਥੋੜਾ ਜਿਹਾ ਚੈਲੰਜਿੰਗ ਹੈ। ਤੇ ਸਾਰਾ ਡਾਟਾ ਦੇਖਣ ਤੋਂ ਬਾਅਦ ਇਹੀ ਚੀਜ਼ ਸਾਹਮਣੇ ਨਿਕਲ ਕੇ ਆ ਰਹੀ ਹੈ ਵੀ ਇਸ ਮਾਰਕੀਟ ਦੇ ਵਿੱਚ ਲਾਰਜ ਕੈਪ ਦੇ ਵਿੱਚ ਹਜੇ ਵੀ ਵੈਲਿਊ ਦਿਖ ਰਹੀ ਹੈ as compare to small cap ਤੇ ਮਿਡ ਕੈਪ। ਬਟ ਪਲੀਜ਼ ਇਸ ਚੀਜ਼ ਦਾ ਖਾਸ ਖਿਆਲ ਰੱਖਿਓ ਵੀ ਇਹ ਜਿਹੜੀ ਵੀਡੀਓ ਹੈ, ਇਹ ਸਿਰਫ ਐਜੂਕੇਸ਼ਨ ਪਰਪਸ ਲਈ ਬਣਾਈ ਗਈ ਹੈ। ਪੈਸੇ ਇਨਵੈਸਟ ਕਰਨ ਤੋਂ ਪਹਿਲਾਂ ਤੁਹਾਡੇ ਜਿਹੜੇ ਰਜਿਸਟਰਡ ਐਡਵਾਈਜ਼ਰ ਨੇ, ਉਹਨਾਂ ਨਾਲ ਗੱਲ ਜ਼ਰੂਰ ਕਰ ਲਿਓ, ਉਹਨਾਂ ਨਾਲ ਸਲਾਹ ਜ਼ਰੂਰ ਕਰ ਲਿਓ। ਤੇ ਹਾਂ, ਜੇਕਰ ਤੁਸੀਂ ਸੇਬੀ ਰਜਿਸਟਰਡ ਮਿਊਚੁਅਲ ਫੰਡ ਡਿਸਟ੍ਰੀਬਿਊਟਰ ਹੋ ਤਾਂ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਗੂਗਲ ਫਾਰਮ ਮਿਲ ਜਾਏਗਾ, ਉਹ ਫਾਰਮ ਜ਼ਰੂਰ ਭਰ ਦਿਓ ਤੇ ਫ੍ਰੀ ਦੇ ਵਿੱਚ ਕਮਿਊਨਿਟੀ ਜੁਆਇਨ ਕਰਕੇ ਤੁਸੀਂ ਆਪਣੀ ਸਰਵਿਸਿਜ਼ ਸੈਲ ਕਰ ਸਕਦੇ ਹੋ। ਤੁਹਾਨੂੰ ਕਾਫੀ ਸਾਰੇ ਕਸਟਮਰ ਮਿਲ ਜਾਣਗੇ। ਵੀਡੀਓ ਕਿਵੇਂ ਦੀ ਲੱਗੀ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਟਿਲ then, bekifaayati.